ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲੈ ਵੀ ਮਿੱਤਰੋ, ਅੱਜ ਜਾ ਰਹੇ ਜੌਂਡੀਅਰ, ਜੌਂਡੀਅਰ ਚੱਕੇ ਪਏ ਫੱਟੇ ਸਾਰੇ। ਇਹ ਬਾਈ ਕੋਈ ਸੂਰਮਾ ਲੈ ਕੇ ਜਾ ਰਿਹਾ ਪੰਜਾਹ ਪਝੱਤਰ ਜੀ, ਬਾਕੀ ਇੱਕ ਚੁਰੰਜਾ ਜ਼ੀਰੋ ਪੰਜ, ਬਾਕੀ ਵੀ ਸਾਰੇ ਬਵੰਜਾ ਦਸ ਫੋਰ ਵੀਲ, ਇੱਕ ਦੋ ਪੀਸ ਹੈਗਾ ਟੂ ਵੀਲ, ਬਾਕੀ ਸਾਰੇ ਫੋਰ ਵੀਲ ਹੈਗੇ। ਬੈਠੋ ਆਪਣੇ ਟਰੈਕਟਰ ਪਰ ਜਾ ਕੇ, ਬੈਠੋ ਬੈਠੋ ਆਪਣੇ ਆਪਣੇ ਪਰ ਜਾ ਕੇ। ਇਸ ਬੰਦੇ ਕੀ ਨਹੀਂ ਹੋ ਗਈ ਪਾਰਟੀ, ਇਸ ਬੰਦੇ ਕੀ ਨਹੀਂ ਹੋ ਗਈ ਪਾਰਟੀ। ਮਾਮਾ ਵਧਾਈਆਂ ਤੈਨੂੰ।
ਹਾਂਜੀ ਹਾਂ, ਤੁਹਾਨੂੰ ਵੀ ਜੀ।
ਕਿਹੜਾ ਲਿਆ?
ਆਪਾਂ ਜੀ ਬਵੰਜਾ ਦਸ ਲਿਆ ਜੀ।
ਕੌਣ ਸਾ?
ਇਹ ਵਾਲਾ ਜੀ।
ਇਹ ਵਾਲਾ ਜਿੱਥੇ ਮੋਟੂ ਖੜਿਆ।
ਹਾਂ ਜੀ। ਹਾਂਜੀ ਹਾਂ,
ਵਧੀਆ ਟਰੈਕਟਰ ਹੈ ਨਹੀਂ? ਮਤਲਬ ਸ਼ੁਰੂ ਤੋਂ ਹੀ ਜੌਂਡੀਅਰ ਚਲਾਵਾਂ ਹਨੀ?
ਇੱਕ ਨੰਬਰ। ਹਾਂਜੀ ਹਾਂ, ਆਪਾਂ ਸ਼ੁਰੂ ਤੋਂ ਹੀ ਜੌਂਡੀਅਰ ਚਲਾਵਾਂ ਜੀ।
ਹਾਂ
ਹਾਂਜੀ, ਤਰਵੰਜਾ ਦਸ ਤਾਂ ਜੀ ਪਹਿਲਾਂ ਮਾਰੇ ਪਾ, ਇਹ ਮਾਨੇ ਬਵੰਜਾ ਦਸ ਲੈ ਲਿਆ ਇੱਕ।
ਠੀਕ ਹੈ
ਹਾਂਜੀ।
ਜੀ। ਮੇਰਾ ਵੀ ਬਹੁਤ ਕਰਾ ਯਾਰ ਜੌਂਡੀਅਰ ਲੈਣੇ ਨੂੰ, ਹਨੀ ਜੋਤ? ਆਹੀ ਰੱਖ ਲੂੰਗੇ ਮਾਮੇ ਵਾਲਾ ਹੀ।
ਹਾਂਜੀ ਹਾਂ, ਹਾਂਜੀ ਹਾਂ,
ਠੀਕ ਨੀ? ਮਾਮੇ ਵਾਲੀ ਰੱਖ ਲੂੰਗੇ।
ਸਾਰਾ ਇਹੀ ਟਾਈਪ।
ਧੂੜ ਕੱਢੀ ਪਈ ਹੈ ਬਾਈ ਜੌਂਡੀਅਰ ਵਾਲਿਆਂ ਨੇ। ਦੋ ਚਾਰ ਛੇ ਅੱਠ ਦਸ ਬਾਰਾਂ ਚੌਦਾਂ ਸੋਲਾਂ ਅਠਾਰਾਂ ਉੱਨੀ, ਉੱਨੀ ਟਰੈਕਟਰਾਂ ਦੀ ਡਿਲੀਵਰੀ ਹੈ ਬਾਈ। ਬਸ ਜਿੰਨਾ ਕਿ ਇਹਨਾਂ ਕੋਲ ਸਟਾਕ ਆਇਆ ਤਾਂ ਉਨੇ ਕੁ ਦੇ ਦੇ ਵੀ। ਇਹਨਾਂ ਨੇ ਦੇਣਾ ਤਾਂ ਆਪਾਂ ਨੂੰ ਮੰਨ ਲੈ ਅੱਜ ਇਕਵੰਜਾ ਪੰਜਾਹ ਇਕਵੰਜਾ ਟਰੈਕਟਰਾਂ ਦੀ ਡਿਲੀਵਰੀ ਸੀ, ਟਰੈਕਟਰ ਹੀ ਨਹੀਂ ਨਾ ਪਾਏ ਅੱਜ, ਇੰਨੇ ਕੇ ਆਏ ਵੇ। ਮੇਰਾ ਭਾਣਜਾ ਲੈ ਚੱਲਿਆ ਅੱਜ। ਪੱਗ ਵੀ ਦੇ ਲੈ ਹਰੀ ਬੰਨ ਆਇਆ ਟਰੈਕਟਰ ਗਏ ਲੱਗੀ ਹੈ ਮਾਮੇ, ਪੱਗ ਵੀ ਟਰੈਕਟਰ ਗਏ ਲੱਗੀ ਬੰਨ ਆਇਆ ਅੱਜ।
ਹਾਂਜੀ ਹਾਂ।
ਹਾਂ, ਇਹ ਬਾਈ ਆਪਣਾ ਸਬਸਕ੍ਰਾਈਬਰ ਹੈ ਚੈਨਲ ਦਾ ਜੀ, ਬਾਈ ਦਾ ਪਿੰਡ ਹੈ ਕੁੰਬੜਾ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਦੇਖਦੇ ਆ ਰੱਖੂਗੇ ਇਹਨੂੰ ਆਪਾਂ ਆਪਣੇ ਕੋਲ ਪੰਜ ਦਸ ਦਿਨ। ਇਹਨੂੰ ਕਹਿ ਦੇਣਾ ਵੀ ਤੂੰ ਗੱਡੀ ਲੈ ਕੇ ਘਰਾਂ ਨੂੰ ਜਾ, ਟਰੈਕਟਰਾਂ ਮੈਂ ਰੱਖੂਗੇ ਇਹਨੇ ਪੰਜ ਦਸ ਦਿਨ। ਠੀਕ ਹੈ ਜੀ। ਜੌਂਡੀਅਰ ਹੈ ਬਾਈ, ਇਹ ਬਾਈ ਚੱਲਿਆ ਪੰਜਾਹ ਪਚੱਤਰ ਈ ਏਸੀ ਕੈਬਨ।
ਵਧੀਆ ਚੀਜ਼ ਹੈ, ਦੇਖਦੇ ਬਾਕੀ ਚਲੋ ਵਰਤ ਲੈਂਦੇ ਹੁਣ। ਭਾਣਜਾ ਤਾਂ ਪਹਿਲਾਂ ਵਰਤੇ ਰਿਹਾ, ਬਾਕੀ ਹੁਣ ਆਪਾਂ ਵੀ ਦੇਖ ਲੈਂਦੇ ਹਾਂ, ਠੀਕ ਨੀ, ਵੀ ਕਿਆ ਕਰਦਾ ਹੈਗਾ। ਆਪਾਂ ਦੇਖਾਂਗੇ ਕਿ ਸ਼ੋਰ ਜਲਵਾ। ਮਾਮੇ ਨੂੰ ਕਹਿ ਦੂੰਗੇ ਵੀ ਤੂੰ ਇਹਨਾਂ ਗੱਡੀ ਲੈ ਜਾ, ਵੀ ਟਰੈਕਟਰ ਛੱਡ ਜਾ ਉਰੀ ਪਿੰਡੇ ਡੈਡੀ, ਉਹ ਟਰੈਕਟਰ ਉਰੀ ਰੱਖ ਲਵਾਂਗੇ ਇਹਦਾ, ਹੈ ਨੀ। ਲੈ ਵੀ ਦੇਤੀ ਡਿਲੀਵਰੀ ਰੀਪਰ ਦੀ, ਰੀਪਰ ਦੀ ਦੇਤੀ ਡਿਲੀਵਰੀ। ਰੀਪਰ ਲਿਆ ਬਾਈ ਨੇ।